ਲੋਕ ਸਭਾ ਚੋਣਾਂ ਸੰਬੰਧੀ ਫਿਲੌਰ ਵਿੱਚ ਆਮ ਆਦਮੀਂ ਪਾਰਟੀ ਦੇ ਸਮੂਹ ਵਲੰਟੀਅਰ ਵੱਲੋਂ ਨਵਾਂ ਸ਼ਹਿਰ ਰੋਡ ਤੇ ਗੱਡੀਆਂ ਰਾਹੀਂ ਰੋਡ ਸ਼ੋਅ ਕੱਢਿਆ ਗਿਆ ਤੇ ਅੰਬੇਦਕਰ ਚੌਂਕ ਪਹੁੰਚ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਤੇ ਵਲੰਟੀਅਰ ਵੱਲੋਂ ਫੁੱਲਾਂ ਦੀਆਂ ਮਾਲਾ ਪਾਈਆਂ ਗਈਆਂ ਤੇ ਫਿਲੌਰ ਦੇ ਬਾਜ਼ਾਰਾਂ ਵਿੱਚ ਵੀ ਰੋਡ ਸ਼ੋਅ ਕੱਢਿਆ ਗਿਆ ਤੇ ਪਿੰਡਾਂ ਨੂੰ ਰਵਾਨਾ ਹੋਏ, ਜਿਸ ਵਿੱਚ ਸ਼ਾਮਲ ਬਰਿੰਦਰ ਸੈਣੀ, ਮਨੀ ਧਾਰੀਵਾਲ, ਪਰਮਿੰਦਰ ਮਾਹਲ, ਅਸ਼ੋਕ ਕੁਮਾਰ, ਜੀਤਾ ਜੈਲਦਾਰ, ਸਨੀ ਤੇਂਗ, ਮਨਦੀਪ ਤੇਂਗ, ਪ੍ਰਿੰਸ ਰਸੂਲਪੁਰ, ਨਿੱਕੀ ਭੈਣੀ, ਰਾਹੁਲ ਕੈਨੇਡਾ, ਮਨਦੀਪ ਸ਼ਾਹਪੁਰ, ਬਰਿੰਦਰਜੀਤ ਨੂਰੇਵਾਲ, ਹਰਜਿੰਦਰ ਸਿੰਘ ਸੈਣੀ, ਨਿੱਕਾ ਰਾਣਾ, ਬਿੰਦਰ ਪੰਚਥਲਾ, ਰਣਜੀਤ ਸਿੰਘ, ਸਤਨਾਮ ਸਿੰਘ, ਤਰਲੋਕ ਵਿਰਕ, ਸੁਖਵਿੰਦਰ ਕੋਟ ਗਰੇਵਾਲ ਆਦਿ ਸ਼ੋਅ ਵਿੱਚ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਭਰਾ ਨੂੰ ਬੇਨਤੀ ਹੈ ਕਿ ਉਹ ਮਾਨ ਸਾਹਿਬ ਦਾ Song ਜਿਹੜਾ ਉਹ
ਸੈਣੀ ਦੇਖੋ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ!
ਸਾਈਡ ਤੇ ਆਮ ਪਬਲਿਕ ਨੂੰ ਬੇਨਤੀ ਹੈ ਕਿ ਉਹ ਸੱਜੇ ਹੱਥ ਆਪਣੀਆਂ ਗੱਡੀਆਂ ਕੱਢ ਲੈ। ਪਵਨ ਕੁਮਾਰ ਟੀਨੂ ਜੀ ਦੀ ਪੂਛਾ ਗਿਆ ਝਾੜੂ।
ਮਾਲ ਸਾਹਿਬ, ਇੱਧਰ ਦੇਖੋ ਮਾਲ ਸਾਹਿਬ। ਓਕੇ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਚਲੋ, ਚਲੋ।
ਓਕੇ।
ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਜਿਹੜਾ ਪ੍ਰਚਾਰ ਦਾ ਆਖਰੀ ਦਿਨ ਆ, 30 ਤਰੀਕ 5 ਵਜੇ ਤੱਕ ਆ। ਇਹ ਜਿਹੜਾ ਰੋਡ ਸ਼ੋਅ ਆ, ਇਹ ਪਵਨ ਕੁਮਾਰ ਟੀਨੂ ਜੀ ਨੂੰ ਸਮਰਪਿਤ ਆ। ਉਹਨਾਂ ਦੀ ਜਿਹੜੀ ਇਲੈਕਸ਼ਨ ਦੇ ਵਿੱਚ ਖੜੇ ਨੇ ਲੋਕ ਸਭਾ ਹਲਕਾ ਜਲੰਧਰ ਤੋਂ। ਜਿਹੜਾ ਰੋਡ ਸ਼ੋਅ ਅੱਜ ਫਿਲੌਰ ਤੋਂ ਅਸੀਂ ਚੱਲ ਕੇ ਇਹ ਨਗਰ ਦੇ ਵਿੱਚ ਦੀ ਹੋ ਕੇ, ਗੜੇ ਤੋਂ ਨਗਰ, ਨਗਰ ਤੋਂ ਤੇਂਗ ਦੇ ਵਿੱਚ ਦੀ ਹੋ ਕੇ, ਬੜੇ ਪਿੰਡ ਤੋਂ ਗੁਰਾਇਆਂ ਤੱਕ ਜਾਵੇਗਾ। ਸੋ ਇਹ ਬਹੁਤ ਵੱਡਾ ਜਿਹੜਾ ਇੱਕ ਗੱਡੀਆਂ ਦਾ ਕਾਫਲਾ, ਟਰੈਕਟਰਾਂ ਦਾ ਕਾਫਲਾ ਆ। ਅਸੀਂ ਇਸ ਗੱਲ ਦਾ ਸਾਰੀ ਜਿਹੜੀ ਸਾਡੀ ਲੋਕ ਨੇ ਉਹਨਾਂ ਤੋਂ ਅਸੀਂ ਇਹ ਆਸ਼ਵਾਸਨ ਦਿੰਦੇ ਹਾਂ ਕਿ ਅਸੀਂ ਪਵਨ ਕੁਮਾਰ ਟੀਨੂ ਨੂੰ ਇੱਕ ਵੱਡੇ ਬਹੁਮਤ ਨਾਲ ਜਿਤਾ ਕੇ ਫਿਲੌਰ ਚੋਂ ਅਸੀਂ ਇਹ ਜਿਹੜੀ ਸੀਟ ਆ ਮਾਨ ਸਾਹਿਬ ਦੀ ਝੋਲੀ ਪਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਲਾਸਟ ਦਿਨ ਹੋਣ ਕਰਕੇ ਇਲੈਕਸ਼ਨ ਦਾ, ਤੇ ਅਸੀਂ ਇੱਕ ਵੇ ਬਣਾਉਣ ਲਈ ਆਮ ਆਦਮੀਂ ਪਾਰਟੀ ਦਾ ਸਾਰਿਆਂ ਨੂੰ, ਜਿਹੜੇ ਘਰਾਂ ਦੇ ਵਿੱਚ ਗਰਮੀ ਕਰਕੇ ਨਹੀਂ ਨਿਕਲ ਪਾ ਰਹੇ, ਉਹਨਾਂ ਨੂੰ ਆਪਾਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਅਸੀਂ ਜਲਦੀ ਤੋਂ ਜਲਦੀ ਅਸੀਂ ਨਿਕਲ ਕੇ ਆਪਾਂ ਪੂਰਾ ਜਿਹੜਾ ਆਮ ਆਦਮੀਂ ਪਾਰਟੀ ਦਾ ਸਹਿਯੋਗ ਦਈਏ ਤੇ ਆਪਾਂ ਇੱਕ ਵੱਡਾ ਸੁਨੇਹਾ ਲਾਈਏ ਕਿ ਆਮ ਆਦਮੀਂ ਪਾਰਟੀ ਨੂੰ ਵੋਟ ਪਾਓ ਤੇ ਭਗਵੰਤ ਮਾਨ ਜੀ ਨੂੰ ਇੱਕ ਵਧੀਆ ਜਿਹੜੀ ਆ ਐਮਪੀ ਦੀ ਸੀਟ ਜਿੱਤ ਕੇ ਨਾ ਉਹਨਾਂ ਦੀ ਝੋਲੀ ਪਾਓ।
ਮਹਿੰਦਰ ਜੀ, ਕੀ ਕਹਿਣਾ ਚਾਹੁੰਦੇ ਆ ਰੋਡ ਸ਼ੋਅ ਬਾਰੇ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰੋਡ ਸ਼ੋਅ ਬਾਰੇ ਅਸੀਂ ਕਹਿ ਰਹੇ ਹਾਂ ਕਿ ਇਹ ਇੱਕ ਜਿੱਦਾਂ ਮੰਨ ਲਓ ਕਿ ਆਮ ਆਦਮੀਂ ਪਾਰਟੀ ਆ ਤੇ ਆਮ ਲੋਕਾਂ ਦਾ ਜਨੂੰਨ ਜਿਹੜਾ ਆ, ਆਮ ਤੁਸੀਂ ਦੇਖ ਹੀ ਰਹੇ ਹੋਣੇ ਆ ਕਿੰਨੇ ਟਰੈਕਟਰ ਆਏ ਆ।
ਹਾਂਜੀ ਭਾਜੀ।
ਇਹ ਜਿਹੜੇ ਆ ਆਮ ਲੋਕ ਜਿਹੜੇ ਮੰਨ ਲਓ ਆਮ ਆਦਮੀਂ ਪਾਰਟੀ ਨੂੰ ਸਪੋਰਟ ਇਸ ਕਰਕੇ ਕਰ ਰਹੇ ਆ ਵੀ ਤੁਹਾਨੂੰ ਪਤਾ ਬਹੁਤ ਵਧੀਆ ਲਾਈਟ ਆ ਰਹੀ ਆ ਤੇ ਘਰਾਂ 'ਚ ਵੀ ਲਾਈਟ ਵਧੀਆ ਆ ਰਹੀ, ਮੋਟਰਾਂ ਤੇ ਵੀ ਕਿਸੇ ਨੂੰ ਜਨਰੇਟਰ ਚਲਾਉਣ ਦੀ ਲੋੜ ਨਹੀਂ ਪੈ ਰਹੀ। ਆਪਣੇ ਆਪ ਜਿੱਦਾਂ ਕਹਿੰਦੇ ਹੁੰਦੇ ਆ ਆਮ ਲੋਕ ਤੁਰ ਪਏ ਆ ਆਮ ਆਦਮੀਂ ਪਾਰਟੀ ਦੇ ਨਾਲ ਤੇ ਇਹ ਬਹੁਤ ਵੱਡਾ ਹਜੂਮ ਬਣ ਰਿਹਾ ਆ ਤੇ ਇਹ ਸਾਡੀ ਜਿਹੜੀ ਲੀਡ ਆ ਫਿਲੌਰ ਦੀ, ਬਹੁਤ ਵੱਡੀ ਲੀਡ ਹੋਊਗੀ ਫਿਲੌਰ ਦੇ ਵਿੱਚੋਂ।
ਭਾਜੀ ਰਾਤ ਪੈ ਗਿਆ
ਇਹ ਜਿਹੜਾ ਰੋਡ ਸ਼ੋਅ ਆ ਇੱਕ ਇਹ ਮੀਲ ਸਾਬਤ ਹੋਊਗਾ ਜਿਹੜਾ ਇਲੈਕਸ਼ਨ ਦੇ ਲਈ, ਇਹ ਲਾਸਟ ਦਿਨ ਆ ਤੇ ਇਸ ਕਰਕੇ ਅਸੀਂ ਕਹਿੰਦੇ ਆ ਵੀ ਸਾਰਿਆਂ ਨੂੰ ਬਾਹਰ ਨਿਕਲੋ, ਲਾ ਲਓ ਜ਼ੋਰ ਜਿੰਨਾ ਵੀ ਹੈਗਾ ਆ, ਵਰਕਰ ਕੋਈ ਵੀ ਰਵੇ ਨਾ ਘਰਾਂ ਦੇ ਵਿੱਚ, ਕੋਈ ਗਰਮੀ ਦੀ ਪਰਵਾਹ ਨਹੀਂ। ਤੁਹਾਡੇ ਸਾਹਮਣੇ ਟਰੈਕਟਰਾਂ ਤੇ ਭਾਵੇਂ ਛਤਰੀਆਂ ਨਹੀਂ ਵੀ ਹੈਗੀਆਂ, ਉਹ ਡਟੇ ਹੋ ਆ। ਆਮ
ਤਰਲੋਕ ਜੀ, ਕੀ ਕਹਿਣਾ ਚਾਹੁੰਦੇ ਆ ਅੱਜ ਦੇ?
ਅੱਜ ਜਿਹੜਾ ਹੈਗਾ ਆ ਪਵਨ ਕੁਮਾਰ ਟੀਨੂ ਸਾਡੇ ਜਲੰਧਰ ਲੋਕ ਸਭਾ ਹਲਕੇ ਤੋਂ ਸਾਡੇ ਕੈਂਡੀਡੇਟ ਆ ਆਮ ਆਦਮੀਂ ਪਾਰਟੀ ਦੇ। ਅੱਜ ਅਸੀਂ ਪਬਲਿਕ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਇਸ ਰੋਡ ਸ਼ੋਅ ਦੇ ਥਰੂ ਕਿ ਜਿਹੜਾ ਹੈਗਾ ਆ ਬਹੁਤ ਵੱਡੀ ਜਿਹੜੀ ਹੈਗੀ ਆ ਫਿਲੌਰ ਹਲਕੇ ਦੇ ਵਿੱਚੋਂ ਇਹ ਰੋਡ ਸ਼ੋਅ ਜਿੱਤ ਦਵਾਏਗਾ ਔਰ ਜਿਹੜੀਆਂ ਭਗਵੰਤ ਮਾਨ ਜੀ ਦੀਆਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਕਿਸਾਨ ਪੱਖੀ ਹੋਰ ਆਮ ਲੋਕਾਂ ਪੱਖੀ ਜਿਹੜੀਆਂ ਨੀਤੀਆਂ ਆ, ਉਹਨਾਂ ਦਾ ਪ੍ਰਚਾਰ ਜਿਹੜਾ ਹੈਗਾ ਅਸੀਂ ਕਰ ਰਹੇ ਆ ਕਿ ਤਾਂ ਜੋ ਲੋਕ ਘਰਾਂ ਦੇ ਵਿੱਚੋਂ ਜਿਸ ਤਰ੍ਹਾਂ ਅੱਜ ਰੋਡ ਸ਼ੋਅ ਦੇ ਵਿੱਚ ਬਾਹਰ ਨਿਕਲੇ ਆ, ਇਸੇ ਤਰ੍ਹਾਂ ਬਾਹਰ ਨਿਕਲ ਕੇ ਜਿਹੜਾ ਹੈਗਾ ਆ ਵੋਟਾਂ ਵਾਲੇ ਦਿਨ ਜਿਹੜੀ ਹੈਗੀ ਆ 1 ਜੂਨ ਨੂੰ ਜਿਹੜਾ ਹੈਗਾ ਵੋਟ ਝਾੜੂ ਦੇ ਨਿਸ਼ਾਨ ਤੇ ਪਾ ਕੇ ਜਿਹੜਾ ਹੈਗਾ ਪਵਨ ਕੁਮਾਰ ਟੀਨੂ ਜੀ ਨੂੰ ਫਿਲੌਰ ਦੇ ਵਿੱਚੋਂ ਬਹੁਤ ਵੱਡੀ ਲੀਡ ਦਵਾਉਣ ਜਾ ਰਹੇ ਆ। ਇਹ ਰੋਡ ਸ਼ੋਅ ਜਿਹੜਾ ਹੈਗਾ ਉਹ ਗੱਲ ਨੂੰ ਸਾਬਤ ਕਰ ਰਿਹਾ।